Gurbani Katha Chamatkar channel subscribe ਕਰ ਲਿਓ ਸੰਗਤ ਜੀ। ਬਾਬਾ ਕੁਲਵੰਤ ਸਿੰਘ ਜੀ ਬਾਜਾਂ ਵਾਲੇ ਦੇ ਅਸਥਾਨ ਦੀ ਸੇਵਾ ਕਰਦੇ ਨੇ ਤੇ ਇੱਕ ਦਿਨ ਕਿਵੇਂ ਸਤਿਗੁਰੂ ਨੇ ਆਪ ਸੇਵਾ ਕਰਵਾਈ, ਜੋ ਵੀਡੀਓ ਵਾਇਰਲ ਹੋਈ ਜਿਸ ਦੇ ਵਿੱਚ ਬਾਬਾ ਕੁਲਵੰਤ ਸਿੰਘ ਜੀ ਨੇ ਖੁਦ ਸੱਚਾਈ ਜਿਹੜੀ ਹੈ ਬਿਆਨ ਕੀਤੀ ਹੈ, ਉਹ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਸਥਾਨ ਪਾਵਨ ਪਵਿੱਤਰ ਧਰਤੀ ਸ੍ਰੀ ਹਜ਼ੂਰ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਹਾਜ਼ਰ ਨਾਜ਼ਰ ਮੌਜੂਦ ਨੇ, ਉਹਨਾਂ ਦੇ ਅਸਥਾਨਾਂ ਦੀਆਂ ਸੇਵਾਵਾਂ ਹੁੰਦੀਆਂ ਨੇ। ਤੇ ਪਿਆਰਿਓ, ਬਾਬਾ ਕੁਲਵੰਤ ਸਿੰਘ ਜੀ ਹੀ ਉਹ ਸੇਵਾ ਕਰ ਸਕਦੇ ਨੇ। ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਉੱਥੇ ਕੋਈ ਆਮ ਜਿਹੜਾ ਹੈ ਜਾ ਕੇ ਸੇਵਾ ਨਹੀਂ ਕਰ ਸਕਦਾ, ਜਿਹੜਾ ਕੋਈ ਆਮ ਹੈ ਉਹ ਜਾ ਕੇ ਉੱਥੇ ਸੇਵਾ ਨਹੀਂ ਕਰ ਸਕਦਾ। ਸੋ ਬਾਬਾ ਕੁਲਵੰਤ ਸਿੰਘ ਜੀ ਹੀ ਉੱਥੇ ਸੇਵਾ ਨਿਭਾਉਂਦੇ ਨੇ। ਤੇ ਇੱਕ ਵਾਰ ਦੀ ਘਟਨਾ ਜਿਹੜੀ ਹੈ ਬਾਬਾ ਕੁਲਵੰਤ ਸਿੰਘ ਜੀ ਹੋਰਾਂ ਨੇ ਉਹ ਬਿਆਨ ਕੀਤੀ, ਉਹਨਾਂ ਨੇ ਖੁਦ ਦੱਸਿਆ, ਉਹਦੀ ਇੱਕ ਕਲਿੱਪ ਵੀ ਜਿਹੜੀ ਹੈ ਕਾਫੀ ਜ਼ਿਆਦਾ ਵਾਇਰਲ ਹੁੰਦੀ ਹੈ। ਸਾਧ ਸੰਗਤ, ਉਹਨਾਂ ਨੇ ਇਹ ਆਖਿਆ, ਕਹਿੰਦੇ ਇੱਕ ਵਾਰ ਅਸਥਾਨਾਂ ਦੀ ਸੇਵਾ ਚੱਲ ਰਹੀ ਸੀ, ਸੇਵਾ ਕਰਨੀ ਸੀ। ਕਹਿੰਦੇ ਸੱਚੇ ਪਾਤਸ਼ਾਹ ਨੂੰ ਕਿਹਾ ਵੀ ਸੱਚੇ ਪਾਤਸ਼ਾਹ ਜੀ, ਇਸ ਵਾਰ ਤੁਸੀਂ ਪਿੱਛੇ ਹੋ ਜਾਓ, ਇਹ ਜਿਹੜਾ ਸੇਵਾ ਕਰਨੀ ਹੈ ਇਹ ਮੈਨੂੰ ਕਰਨ ਦਿਓ, ਮੈਂ ਖੁਦ ਕਰਨੀ ਚਾਹੁੰਦਾ। ਕਹਿੰਦੇ ਨੇ ਫਿਰ ਕੀ ਹੋਇਆ, ਕੁਝ ਪਤਾ ਹੀ ਨਹੀਂ ਲੱਗਿਆ, ਚਾਰ ਕਿਰਪਾਨਾਂ ਹੀ ਸੇਵਾ ਕਰਨ ਵਾਸਤੇ ਅਜੇ ਚੁੱਕੀਆਂ ਸੀ, ਸੇਵਾ ਚੱਲ ਰਹੀ ਸੀ ਪਰ ਸੇਵਾ ਨਹੀਂ ਹੋਈ। ਮਨ ਦੇ ਵਿੱਚੋਂ ਫਿਰ ਅਰਦਾਸ ਨਿਕਲੀ, ਸੱਚੇ ਪਾਤਸ਼ਾਹ ਹੁਣ ਸਹਾਈ ਹੋਵੋ, ਮੇਰੇ ਵੱਸ ਦੀ ਗੱਲ ਨਹੀਂ ਹੈਗੀ। ਕਿਉਂਕਿ ਜਿਹਨੂੰ ਸੱਚੇ ਪਾਤਸ਼ਾਹ ਚਾਹੁਣ, ਜਿਹਤੋਂ ਸੇਵਾ ਲੈਣੀ, ਉਹ ਤੋਂ ਹੀ ਸੇਵਾ ਲੈਣਗੇ, ਉਹ ਤੋਂ ਹੀ ਸੇਵਾ ਕਰਾਉਣਗੇ, ਇਹਦੇ ਵਿੱਚ ਕੋਈ ਹੋਰ ਸੇਵਾ ਨਹੀਂ ਕਰ ਸਕਦਾ। ਸਾਧ ਸੰਗਤ, ਗਾਗਰ ਦੀ ਸੇਵਾ ਜੇ ਬਾਬਾ ਜੀ ਕਰਦੇ ਨੇ ਤੇ ਉਹੀ ਕਰਨਗੇ। ਇਸ ਗੱਲ ਨੂੰ ਲਾ ਕੇ ਵੇਖੋ ਵੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸੇਵਾ ਜੇ ਬਾਬਾ ਅਮਰਦਾਸ ਨੇ ਕੀਤੀ, ਪਾਣੀ ਢੋਣ ਦੀ ਸੇਵਾ ਕੀਤੀ, ਗਾਗਰ ਲਿਆ ਕੇ 12 ਸਾਲ ਲਗਾਤਾਰ ਸੇਵਾ ਕੀਤੀ। ਪਿਆਰਿਓ, ਇਹ ਸੇਵਾ ਗੁਰੂ ਅੰਗਦ ਦੇਵ ਜੀ ਨੇ ਬਾਬਾ ਅਮਰਦਾਸ ਜੀ ਤੋਂ ਲਈ। ਇਹ ਸੇਵਾ ਕੋਈ ਹੋਰ ਨਹੀਂ ਸੀ ਕਰ ਸਕਦਾ, ਹੋਰ ਕੋਈ ਕਾਬਲ ਨਹੀਂ ਸੀ। ਇਹ ਸੇਵਾ ਸਿਰਫ ਤੇ ਸਿਰਫ ਬਾਬਾ ਅਮਰਦਾਸ ਜੀ ਹੀ ਕਰ ਸਕਦੇ ਸੀ।
ਇਹ ਸੇਵਾ ਬਾਬਾ ਅਮਰਦਾਸ ਜੀ ਨੇ ਹੀ ਕੀਤੀ, ਇਹ ਸੇਵਾ ਬਾਬਾ ਅਮਰਦਾਸ ਜੀ ਹੀ ਕਰ ਸਕਦੇ ਸੀ, ਹੋਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ। ਇਹ ਸੇਵਾ ਬਾਬਾ ਅਮਰਦਾਸ ਜੀ ਨੇ ਕੀਤੀ, ਬਾਬਾ ਅਮਰਦਾਸ ਜੀ ਹੀ ਇਹ ਸੇਵਾ ਕਰ ਸਕਦੇ ਆ ਪਿਆਰਿਓ। ਉਹਨਾਂ ਦੇ ਵਿੱਚ ਕਾਬਲੀਅਤ ਸੀ, ਉਹਨਾਂ ਦੇ ਵਿੱਚ ਬਲ ਸੀ, ਉਹਨਾਂ ਦੇ ਵਿੱਚ ਮਨ ਦੇ ਵਿੱਚ ਜਿਹੜੀ ਸਮਰੱਥਾ ਸੀ, ਜਿਹੜੀ ਭਾਵਨਾ ਸੀ ਗੁਰੂ ਪ੍ਰਤੀ, ਉਹੀ ਜਾਣਦੇ ਸੀ। ਤੇ ਗੁਰੂ ਅੰਗਦ ਸਾਹਿਬ ਜੀ ਉਸ ਚੀਜ਼ ਨੂੰ ਜਾਣਦੇ ਸੀ ਵੀ ਇਹ ਸੇਵਾ ਕਰ ਸਕਦੇ ਆ। ਬਾਬਾ ਕੁਲਵੰਤ ਸਿੰਘ ਜੀ ਨੂੰ ਜੇ ਵਰ ਮਿਲਿਆ ਤੇ ਪਿਆਰਿਓ, ਸੱਚੇ ਪਾਤਸ਼ਾਹ ਜੀ ਉਹਨਾਂ ਤੋਂ ਸੇਵਾ ਕਰਾ ਰਹੇ ਨੇ, ਜਿੰਨਾ ਚਿਰ ਹੁਕਮ ਹੈ ਇਹ ਸੇਵਾ ਉਹਨਾਂ ਨੇ ਕਰਨੀ ਹੈ, ਹੋਰ ਕੋਈ ਨਹੀਂ ਕਰ ਸਕਦਾ। ਜੇ ਕਿਸੇ ਨੂੰ ਹੋਰ ਇਹ ਸੇਵਾ ਕੱਲ੍ਹ ਨੂੰ ਮਿਲੀ ਤੇ ਗੁਰੂ ਪਾਤਸ਼ਾਹ ਨੇ ਜੇ ਚਾਹਿਆ ਉਹ ਤੋਂ ਸੇਵਾ ਜ਼ਰੂਰ ਕਰਾਉਣਗੇ। ਜੇ ਇਹ ਹੋਇਆ ਵੀ ਉਹ ਤੋਂ ਸੇਵਾ ਨਹੀਂ ਲੈਣੀ ਤੇ ਪਿਆਰਿਓ ਬਿਲਕੁਲ ਨਹੀਂ ਹੋਣਾ, ਬਿਲਕੁਲ ਨਹੀਂ ਕੋਈ ਗੱਲਬਾਤ ਹੋਣੀ। ਗੁਰਮੁਖ ਪਿਆਰਿਓ, ਇਹ ਜਿਹੜੀਆਂ ਸੇਵਾਵਾਂ ਹੁੰਦੀਆਂ ਨੇ ਇਹ ਸੱਚੇ ਪਾਤਸ਼ਾਹ ਆਪ ਕਰਾਉਂਦੇ ਨੇ ਤੇ ਸੇਵਾ ਜਿਹੜੀ ਹੈ ਸ਼ਸਤਰਾਂ ਬਸਤਰਾਂ ਦੀ ਸੱਚੇ ਪਾਤਸ਼ਾਹ ਜਿਹੜੇ ਤੋਂ ਮਨਜ਼ੂਰ ਕਰ ਲੈਣ ਵੀ ਇਹ ਤੋਂ ਸੇਵਾ ਲੈਣੀ ਹੈ ਪਿਆਰਿਓ, ਉਹੀ ਸੇਵਾ ਕਰ ਸਕਦਾ। ਜੇ ਆਪ ਉੱਤੇ ਦੇ ਹੋ ਕੇ ਕਹੇ ਮੈਂ ਸੇਵਾ ਕਰੂੰ ਵੀ ਮੇਰੀ ਭਾਵਨਾ ਵੱਡੀ, ਉਹ ਨਹੀਂ ਕਰ ਸਕਦਾ, ਕਿਉਂਕਿ ਉਹਨੂੰ ਹੰਕਾਰ ਨਹੀਂ ਪਾਉਂਦਾ ਪਾਤਸ਼ਾਹ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ